ਨਮਸਕਾਰ ਵੀਰ ਜੀ, ਮੈਂ ਤੁਹਾਡਾ Aman Book Depot Mansa ਤੋਂ ਬੋਲ ਰਿਹਾ ਜੀ। ਅਸੀਂ ਹੁਣ ਆਹ ਦੇਖੋ, ਆਹ ਰਜਿਸਟਰ ਕਾਪੀ ਆਪਦੀਆਂ ਤਿਆਰ ਕਰਾਉਣੀ ਹੈ। ਪਿਛਲੀ ਵਾਰ ਅਸੀਂ ਲੋਕਾਂ ਤੋਂ ਲੈ ਕੇ ਵੇਚ ਰਹੇ ਸੀ, ਪਰ ਇਸ ਵਾਰ ਸਾਡਾ ਆਪਦਾ ਮਾਲ ਤਿਆਰ ਹੋ ਚੁੱਕਿਆ। ਬਹੁਤ ਹੀ ਫਾਈਨ ਤੇ ਵਧੀਆ ਕੁਆਲਿਟੀ ਦੇ ਵਿੱਚ ਹੈ। ਉਸੇ ਤਰ੍ਹਾਂ ਜਿਵੇਂ ਪੈਨ ਦੀ ਵੱਖਰੀ ਵੱਖਰੀ ਸਾਡੇ ਕੋਲ ਕੁਆਲਿਟੀ, ਕਿਸੇ ਵੀ ਤਰ੍ਹਾਂ ਦੀ ਕੰਪਨੀ ਦਾ ਤੁਸੀਂ ਸਮਾਨ ਲੈ ਸਕਦੇ ਹੋ। ਅਸੀਂ ਇੱਕ ਛੋਟੀ ਜਿਹੀ ਪਹਿਲ ਕਰਨ ਜਾ ਰਹੇ ਹਾਂ, ਜਿਹੜੇ ਸਾਡੇ ਵੀਰ ਭਾਈ ਪਿੰਡਾਂ ਦੇ ਵਿੱਚ ਬੈਠੇ ਨੇ ਜਾਂ ਗਲੀ ਮੁਹੱਲੇ ਦੇ ਵਿੱਚ ਕੋਈ ਕੰਮ ਕਰਨਾ ਚਾਹੁੰਦੇ ਨੇ, ਜਿਨ੍ਹਾਂ ਨੂੰ ਇਹ ਲੱਗਦਾ ਸੀ ਵੀ ਅਮਨ ਬੁੱਕ ਡਿਪੂ ਯਾਰ ਇੱਕ ਨਾਲ ਇੱਕ ਫ੍ਰੀ ਰਜਿਸਟਰ ਦੇ ਰਿਹਾ, ਵੀ ਅਸੀਂ ਕਿਵੇਂ ਕਰਾਂਗੇ, ਉਹਨਾਂ ਦਾ ਅਸੀਂ ਸਹਿਯੋਗ ਦੇਵਾਂਗੇ, ਉਹਨਾਂ ਨੂੰ ਅਸੀਂ ਵਧੀਆ ਤੋਂ ਵਧੀਆ ਰੇਟ ਦੇਵਾਂਗੇ। ਜਿਵੇਂ ਆਹ ਪੈਨਾਂ ਦਾ ਪੱਤਾ ਦੇਖੋ ਜੀ, ਨੇੜੇ ਕਰਕੇ ਫਲੇਅਰ ਦਾ ਆ ਗਿਆ, ਯੈਲੋ ਹੋ ਗਿਆ, ਇਹਦਾ ਬਾਲ ਹੋ ਗਿਆ, ਜੈਲ ਹੋ ਗਿਆ, ਅਸੀਂ 70 ਰੁਪਏ ਦਾ ਦੇ ਰਹੇ ਹਾਂ। ਅਸੀਂ ਜਿਹੜੇ ਵੀਰ ਭਾਈ ਸਾਡੇ ਨਾਲ ਜੁੜਨਗੇ, ਦੁਕਾਨਦਾਰ ਛੋਟੇ ਕੰਮ ਕਰਦੇ ਨੇ ਗਲੀ ਮੁਹੱਲੇ 'ਚ ਜਾਂ ਕੋਈ ਪਿੰਡ ਦੇ ਵਿੱਚ, ਉਹਨਾਂ ਨੂੰ ਅਸੀਂ ਵਧੀਆ ਡਿਸਕਾਊਂਟ ਤੇ ਰੇਟ ਦੇਵਾਂਗੇ ਤਾਂ ਜੋ ਉਹ ਪਿੰਡ ਦੇ ਵਿੱਚ ਸਾਡੇ ਵਾਲੇ ਰੇਟ ਦੇ ਸਕਣ ਤੇ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਸਮੱਸਿਆ ਨਾ ਆਵੇ। ਸਾਨੂੰ ਕੁਝ ਕੁ ਲੋਕਾਂ ਨੇ ਪਿਛਲੀ ਵਾਰ ਟਰੋਲ ਕੀਤਾ ਸੀਗਾ ਵੀ ਤੁਸੀਂ ਰੇਟ ਸਸਤਾ ਦੇ ਰਹੇ ਹੋ ਯਾਰ, ਅਸੀਂ ਪਿੰਡਾਂ 'ਚ ਕਿਵੇਂ ਵੇਚਾਂਗੇ ਜਾਂ ਗਲੀਆਂ 'ਚ ਕਿਵੇਂ ਵੇਚਾਂਗੇ। ਅਸੀਂ ਉਹਨਾਂ ਲਈ ਇਹ ਪਹਿਲ ਸਟਾਰਟ ਕਰ ਰਹੇ ਹਾਂ ਪਹਿਲੀ ਵਾਰ ਵੀ ਤੁਸੀਂ ਸਾਡੇ ਨਾਲ ਜੁੜੋ, ਸੰਪਰਕ ਕਰੋ ਸਾਡੇ ਨਾਲ, ਤੁਹਾਨੂੰ ਅਸੀਂ ਬਹੁਤ ਹੀ ਵਾਜਬ ਰੇਟ ਦੇ ਉੱਤੇ ਦੇਵਾਂਗੇ ਤਾਂ ਜੋ ਤੁਸੀਂ ਸਾਡੇ ਵਾਂਗੂ ਹੀ ਕਿਸੇ ਬੱਚੇ ਦਾ, ਕਿਸੇ ਮਾਂ-ਪਿਓ ਦਾ ਭਲਾ ਕਰ ਸਕੋ, ਸਸਤਾ ਤੇ ਵਧੀਆ ਮਾਲ ਉਹਨਾਂ ਨੂੰ ਦੇ ਸਕੋ। ਸਾਡੇ ਕੋਲ ਹਰੇਕ ਤਰ੍ਹਾਂ ਦਾ ਮਾਲ ਹੋਊਗਾ ਜੀ, ਜਿਵੇਂ ਬੱਚੇ ਲੈਣਾ ਚਾਹੁੰਦੇ ਨੇ, ਹਰੇਕ ਬ੍ਰਾਂਡਡ ਹੋਊਗਾ। ਸਾਰਿਆਂ ਨਾਲੋਂ ਵੱਡੀ ਗੱਲ, ਸਾਡੇ ਨਾਲ ਜੁੜਨ ਦੇ ਨਾਲ ਅਸੀਂ ਜੋ ਵੀ ਮਾਲ ਆ ਪੱਕੇ 'ਚ ਖਰੀਦਦੇ ਹਾਂ, ਪੱਕੇ 'ਚ ਹੀ ਵੇਚਦੇ ਹਾਂ, ਸਾਰਾ GST included ਹੋਊਗਾ। ਜਿਹੜਾ ਇੱਕ ਨਾਲ ਇੱਕ ਰਜਿਸਟਰ ਫ੍ਰੀ ਦੇ ਰਹੇ ਹਾਂ ਅਸੀਂ, ਉਹ ਵੀ ਅਸੀਂ GST ਵਾਲਾ ਹੀ ਦੇ ਰਹੇ ਹਾਂਗੇ, ਕਿਸੇ ਨਾਲ ਕੋਈ ਵੀ ਐਕਸਟਰਾ GST ਨਹੀਂ ਲਿੱਤਾ ਜਾਊਗਾ। ਸਾਡੇ ਕੋਲ ਸਟੇਸ਼ਨਰੀ ਦੀ ਹਰੇਕ ਆਈਟਮ ਹੈ ਸਸਤੇ ਤੇ ਵਾਜਬ ਰੇਟਾਂ ਦੇ ਉੱਤੇ। ਸਾਡੇ ਨੂੰ ਮਿਲੋ। ਸਾਡਾ ਜਿਹੜਾ ਦੁਕਾਨ ਦਾ Address ਹੈ, ਮਾਨਸਾ Tinkoni Chowk, DC ਸਾਹਿਬ ਦੀ ਕੋਠੀ ਦੇ ਬਿਲਕੁਲ ਸਾਹਮਣੇ, ਸਾਡੇ ਨਜ਼ਦੀਕ PNB bank ਹੈ ਜੀ। ਬਾਕੀ ਆ ਚੌਂਕ ਦੇ ਉੱਤੇ ਤੁਸੀਂ 100 ਫੁੱਟ ਦੇ ਅੰਦਰ ਨੂੰ ਮੁੜੋਗੇ, ਮਾਨਸਾ ਸ਼ਹਿਰ ਨੂੰ ਮੁੜਦੇ ਸਾਰ ਸਾਡੀ ਦੁਕਾਨ ਹੈਗੀ। ਆ ਸਾਡੀ ਛੋਟੀ ਦੁਕਾਨ ਆ, ਦਿਖਾ ਸਕਦੇ ਹੋ ਵੀਰ ਜੀ ਨੂੰ। ਤੁਹਾਡਾ ਸਹਿਯੋਗ ਨਾਲ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਤੁਹਾਡਾ ਸਾਰੇ ਲੋਕਾਂ ਦਾ, ਜਿਸ ਦੇ ਨਾਲ ਮੈਂ ਅੱਗੇ ਵਧ ਸਕਿਆ। ਪਰ ਮੈਂ ਅੱਗੇ ਵਧਣ ਦੇ ਨਾਲ ਨਾਲ ਚਾਹੁੰਦਾ ਵੀ ਮੈਂ ਜਿਹੜੇ ਕਿਸੇ ਛੋਟੇ ਪਿੰਡਾਂ ਗਲੀਆਂ ਦੇ ਵਿੱਚ ਵਿਚਾਰੇ ਦੁਕਾਨ ਕਰਦੇ ਨੇ ਵੀਰ ਭਾਈ, ਉਹਨਾਂ ਦੀ ਮੈਂ ਮਦਦ ਕਰ ਸਕਾਂ। ਸਾਡੇ ਪਿੰਡਾਂ 'ਚ ਬੈਠੇ ਨੇ ਮੇਰੇ ਵੀਰ, ਜਾਂ ਜਿਹੜਾ ਵੀਰ ਕੋਈ ਵੀਰ ਭਾਈ ਨਵਾਂ ਕੰਮ ਕਰਨਾ ਚਾਹੁੰਦਾ ਗਾ, ਉਹ ਮੇਰੇ ਨਾਲ ਸੰਪਰਕ ਕਰਕੇ 20-30 ਹਜ਼ਾਰ, 50,000 ਰੁਪਏ ਜਿੰਨੀ ਕੁ ਉਹਦੀ ਹੈਗੀ ਆ ਵੀ ਕੰਮ ਕਰਨ ਦੀ ਸਮਰੱਥਾ ਜਾਂ ਜਿੰਨੇ ਕੁ ਰੁਪਏ ਲਾਉਣ ਦਾ, ਉਹ ਸਾਡੇ ਨਾਲ ਲਾ ਕੇ ਆਪਦਾ ਕੰਮ ਸ਼ੁਰੂ ਕਰ ਸਕਦਾ ਹੈ ਤੇ ਉਹਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਜਾਊਗਾ। ਉਹਦੀ ਸਾਡੇ ਕੰਨਿਓ ਜਿੰਨੀ ਹੋ ਸਕੀ ਹੈਲਪ ਵੀ ਕੀਤੀ ਜਾਊਗੀ, ਜੋ video ਵਿੱਚ ਅਸੀਂ ਕਰ ਸਕਦੇ ਜਾਂ ਕੋਈ ਐਡਵਰਟਾਈਜ਼ਮੈਂਟ ਕਰਾ ਸਕਦੇ, ਅਸੀਂ ਆਪਦੇ ਕੰਨਿਓ ਸਹਿਯੋਗ ਕਰਨ ਦੀ ਕੋਸ਼ਿਸ਼ ਬਹੁਤ ਕਰਾਂਗੇ, ਕਿਉਂਕਿ ਕੁਛ ਕੁ ਜਿਹੜੇ ਵੀਰ ਆਉਂਦੇ ਨੇ ਉਹਨਾਂ ਦਾ ਅਸੀਂ ਆਪਦੇ ਕੰਨਿਓ ਵੀ ਦੱਸ ਤੇ Address ਦਿੱਤਾ ਜਾਊਗਾ। ਧੰਨਵਾਦ ਜੀ।